ਆਹ ਇਹਦਾ ਮਾਂ ਪਿਓ।
ਉਹ ਚਲ ਗਿਆ ਕੀੜਾ ਮਾਰ ਕੇ। ਇੱਕ ਚੱਲ ਗਿਆ ਅੰਦਰ।
ਦੇਣ ਡਈ ਨੀ। ਖਾਓ ਖਾਓ ਤੁਸੀਂ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ। ਆਓ ਆਓ ਬੱਚਾ ਡਿਆ। ਹਾਂ। ਆਓ ਬਿਠਾਤਾ ਵਿੱਚ, ਆਓ ਉੱਥੇ ਦਿੱਤੇ ਇਹਨਾਂ ਨੇ ਬੱਚੇ, ਤੇ ਹੈ ਇੱਕੋ ਹੀ ਆ। ਸਾਨੂੰ ਇਹ ਆ ਨਾ ਵੀ ਬਿੱਲੀ ਨਾ ਖਾ ਜੇ, ਥੱਲੇ ਆ ਜਾਂਦਾ। ਕੀ ਗੱਲ ਆ? ਆਹ ਬੋਲਣ ਡਈ ਆ। ਆਹ ਕੋਠੇ ਤੇ ਚੜ੍ਹਦੇ ਆ ਜਦੋਂ, ਉਦੋਂ ਬੋਲਣ ਲੱਗ ਪੈਂਦੀਆਂ ਵਾ। ਕੀ ਕਹਿਣਾ ਹੁੰਦਾ ਆਪਾਂ ਇਹਨਾਂ ਨੂੰ? ਅਸੀਂ ਤਾਂ ਆਪ ਇਹਨਾਂ ਦੀ ਰਾਖੀ ਕਰਦੇ ਹਾਂ ਸਗੋਂ ਕਿ ਕਿਤੇ ਬਿੱਲੀ ਕਾਂ ਨਾ ਆ ਜੇ ਕੋਈ। ਕਿੱਦਾਂ ਡਈ ਚੀਂ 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 ਕਰਨਾ, ਉਹ ਕਬੂਤਰ ਉੱਡਦਾ ਆਉਣ ਡਿਆ। ਉਹ ਬੈਠਾ ਮੋਗੇ ਦੇ ਵਿੱਚ, ਬਿਠਾਤਾ ਆਪਾਂ। ਆਹ ਵੇਖੋ, ਇਹ ਥੱਲੇ ਡਿੱਗਾ ਸੀਗਾ ਆ ਬੋਰਿਆਂ ਦੇ ਵਿੱਚ, ਤੇ ਮੈਂ ਲੱਗ ਮੈਂ ਸੋਚਿਆ ਚੂਹਾ ਖਣੀ, ਮੈਂ ਚੂਹਾ ਪਤਾ ਨਹੀਂ ਕਿੱਥੋਂ ਛੱਤ ਦੇ ਉੱਤੇ ਆ ਗਿਆ। ਤੇ ਉਹ ਵੇਖਿਆ ਤੇ ਇਹ ਬੱਚਾ ਐ ਤਾਂ ਇੱਕੋ ਹੀ ਆ, ਇਹ ਤੇ ਦੋ ਤਿੰਨ ਹੁੰਦੇ ਬੱਚੇ। ਇਹ ਪਤਾ ਕੀ ਕਰਦੇ, ਇੱਕ ਜਣਾ ਚੋਗਾ ਲੈਣ ਚੱਲ ਜਾਂਦਾ ਵਾ ਤੇ ਇੱਕ ਜਣਾ ਇਹਦਾ ਧਿਆਨ ਰੱਖਦਾ ਵਾ। ਆਹ ਹੁਣ ਇੱਕ ਚਿੜੀ ਧਿਆਨ ਰੱਖਣ ਡਈ ਤੇ ਇੱਕ ਚੋਗਾ ਲੈਣ ਚੱਲ ਗਈ। ਹਾਂ, ਇੱਕ ਧਿਆਨ ਰੱਖਣ ਡਈ ਆ। ਵੇਖੋ, ਆਹ ਵੇਖੋ। ਉੱਥੇ ਸ਼ਾਇਦ ਪਲਸਤਰ ਨਹੀਂ ਨਾ ਕੀਤੇ ਹੈਗੇ ਬਾਥਰੂਮ, ਤੇ ਤਾਂ ਕਰਕੇ ਬੱਚੇ ਦੇ ਦਿੰਦੀਆਂ ਵਾ। ਆਹ ਦੂਜਾ ਵੀ ਆ ਗਈ, ਆ ਵੀ ਆ ਗਈ। ਉਹ ਚਲ ਗਈ, ਉਹ ਉੱਡ ਕੇ ਚਲ ਗਈ। ਹਾਂ, ਕੁਛ ਨਹੀਂ ਕਹਿੰਦੇ, ਅਸੀਂ ਤੁਹਾਡੀ ਰਾਖੀ ਕਰਨ ਡਏ ਆ।
ਆਹੋ ਫਲੀਆਂ ਦੀਆਂ ਵੱਲਾਂ ਆਹ ਵੇਖੋ ਕਿੱਡੀਆਂ ਕਿੱਡੀਆਂ ਵੱਡੀਆਂ ਹੋ ਗਈਆਂ। ਤੇ ਕੜੀ ਪੱਤਾ, ਤੇ ਇੱਕ ਸਾਡਾ ਕੜੀ ਪੱਤਾ ਇੱਥੇ ਸੀਗਾ ਤੇ ਉਹ ਸੁੱਕ ਗਿਆ। ਆਹ ਹੁਣ ਛੋਟਾ ਵਾ ਨਾਲ, ਉਹ ਮੈਂ ਪੁੱਟ ਦਿੱਤਾ। ਤਾਂ ਆਹ ਫੁੱਲਾਂ ਦੇ ਬੂਟੇ ਨੇ ਤੇ ਫੁੱਲ ਤੇ ਅਜੇ ਲੱਗਦੇ ਨਹੀਂ ਆ, ਤੇ ਇਹਨਾਂ ਨੂੰ ਲੱਗੇ ਆ। ਵੇਖੋ, ਆਹ ਪਰਪਲ ਕਲਰ ਦੇ ਆ ਤੇ ਆਹ ਹੈਗਾ ਚਿੱਟੇ ਰੰਗ ਦੇ। ਇੱਕ ਕੜੀ ਪੱਤਾ ਇੱਧਰ। ਆਹ ਵੇਖੋ, ਇਹਨਾਂ ਨੇ ਕਿੱਡੇ ਸੋਹਣੇ ਲਾਏ ਆ ਇਹਦੇ ਬੂਟੇ। ਐਤਕਾਂ ਮੈਂ ਜਿਹੜਾ ਭਿੰਡੀਆਂ ਦੇ ਬੀ ਬੀਜ ਨਹੀਂ ਲਾਏ ਹੈਗੇ, ਭਿੰਡੀਆਂ ਦੇ ਵੀ ਲਾਏ ਹੁੰਦੇ ਤਾਂ ਹੁਣ ਕਿਹੜੇ ਕਿਹੜੇ ਵੱਡੇ ਹੋ ਜਾਣੇ। ਆਹ ਪਪੀਤੇ ਦਾ ਬੂਟਾ ਹੁਣ ਪੱਤੇ ਲੱਗ ਪਏ ਨਿਕਲਣ। ਇੱਕ ਕਿੱਡਾ ਵੱਡਾ ਸੀ ਤੇ ਉਹ ਸੁੱਕ ਗਿਆ। ਇੱਕ ਆਹ ਫੁੱਲਾਂ ਦਾ ਬੂਟਾ, ਹੁਣ ਦੋ ਟਾਈਮ ਪਾਣੀ ਪਾਈਦਾ ਵਾ। ਆਹ ਮਨੀ ਪਲਾਂਟ ਆ, ਪੁਦੀਨਾ ਵਾ, ਇੱਕ ਦਿਨ ਬਣਾਈ ਸੀ, ਪੱਤੇ ਲਾ ਕੇ ਨਾ ਪੁਦੀਨੇ ਦੇ ਚਟਨੀ ਬਣਾਈ। ਜਿੰਨਾ ਅਸੀਂ ਇਹਨਾਂ ਜਿੰਨੇ ਅਸੀਂ ਇਹਨਾਂ ਦੇ ਪੱਤੇ ਲਾਵਾਂਗੇ, ਉਨਾ ਹੀ ਇਹਨੇ ਵਧਣਾ ਵਾ। ਤਾਂ ਵੇਖੋ, ਮੈਂ ਪੱਤੇ ਲਾਏ ਸੀ ਨਾ ਉਦਣ, ਤਾਂ ਕਿੰਨਾ ਵਧਿਆ ਹੀ ਹੁਣ। ਹੂੰ ਹੁਣ ਉਹ ਗਾਂਹ 'ਚ ਵੜਿਆ ਈ, ਉਹ ਵੇਖੋ, ਉਹ ਚੁੰਝ ਲੱਭਦੀ। ਆਹ ਵੇਖੋ, ਕੀੜਾ ਲੈ ਕੇ ਆਈ, ਉਹ ਵੇਖੋ। ਹਾਂ, ਇਹਦੀ ਚੁੰਝ ਦੇ ਵਿੱਚ ਕੀੜਾ ਵਾ। ਇਹ ਕੀੜੇ ਖਾਂਦੇ ਆ ਨਾ। ਚੁੰਝ ਦੇ ਵਿੱਚ ਕੀੜਾ। ਆਹ ਇਹਦਾ ਮਾਂ ਪਿਓ।
ਉਹ ਚਲ ਗਿਆ ਕੀੜਾ ਮਾਰ ਕੇ। ਇੱਕ ਚਲ ਗਿਆ ਅੰਦਰ।
ਦੇਣ ਡਈ ਹੋਣੀ। ਖਾਓ ਖਾਓ ਤੁਸੀਂ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ। ਆਓ ਆਓ, ਬੱਚਾ ਡਿਆ।